ਲੜਾਈ ਵਾਲਾ ਮਾਹੌਲ ਦਾ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਵਪਾਰੀਆਂ ਦਾ, ਕਿਸਾਨਾਂ ਦਾ। ਖਾਸ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਜਦੋਂ ਕੋਈ ਲੜਾਈ ਵਾਲਾ ਮਾਹੌਲ ਵੀ ਬਣਦਾ, ਜੋ ਅੱਗੇ ਵੀ ਬਣਿਆ, ਸਭ ਤੋਂ ਜ਼ਿਆਦਾ ਬਾਰਡਰ ਸਟੇਟ ਦਾ ਕਰਕੇ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ।
ਜਿਹੜੇ ਸਾਡੇ ਜੰਗ ਦੇ ਮਾਹੌਲ ਬਣੇ ਨੇ, ਉਹਦੇ ਕਰਕੇ ਮੰਡੀਆਂ 'ਚ ਅਸਰ ਤਾਂ ਬਹੁਤ ਜ਼ਿਆਦਾ ਹੈ। ਪਹਿਲਾਂ ਤਾਂ 2-4 ਦਿਨ ਲੋਕਾਂ ਨੇ ਪੈਨਿਕ ਕਰਕੇ ਸਬਜ਼ੀ ਨੂੰ ਹਾਹਾਕਾਰ, ਲੋਕਾਂ ਨੇ ਸ਼ਹਿਰ 'ਚ ਖਬਰ ਫੈਲਾਤੀ ਜੀ ਸਬਜ਼ੀ ਮੰਡੀ ਹਾਹਾਕਾਰ ਮੱਚ ਗਈ।
ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਅਟਾਰੀ ਬਾਰਡਰ ਖੋਲ੍ਹਿਆ ਜਾਵੇ। ਹਾਂ, ਸਾਡੀ ਲੜਾਈ ਅੱਤਵਾਦ ਦੇ ਵਿਰੁੱਧ ਆ। ਅੱਤਵਾਦ ਨਹੀਂ ਹੋਣਾ ਚਾਹੀਦਾ, ਅੱਤਵਾਦੀਆਂ ਨੂੰ ਸਬਕ ਸਿਖਾਉਣਾ ਚਾਹੀਦਾ।
ਮੰਡੀ ਦੇ ਵਿੱਚ ਦੇਖੋ ਜੀ, ਇੱਕ ਅਸਰ ਹੋਇਆ, ਸਾਡੀ ਲੇਬਰ ਵਾਲੇ ਸਾਰੇ ਚਲੇ ਗਏ, ਜਿਹਦੇ ਕੋਲ ਅਸੀਂ ਪੈਸੇ ਲੈਣੇ ਆ। ਅਸੀਂ ਤਾਂ ਪ੍ਰਵਾਸੀਆਂ ਤੇ ਦੇਖੋ ਜੀ ਡਿਪੈਂਡੈਂਟ ਜਿਹਨੂੰ ਕਹਿ ਦਿੰਦੇ ਆ, ਅਸੀਂ ਇੱਕ ਪ੍ਰਵਾਸੀਆਂ ਡਿਪੈਂਡ ਆ। ਉਹਨਾਂ ਬਗੈਰ ਨਾ ਤਾਂ ਅਸੀਂ ਮਾਲ ਚੁੱਕ ਸਕਦੇ ਆ, ਉਹਨਾਂ ਤੇ ਅਸੀਂ ਡਿਪੈਂਡ ਆ, ਮਾਲ ਵੀ ਉਹੀ ਖਰੀਦਦੇ ਆ।
ਜਿਹੜੇ ਗੁਆਂਢੀ ਮੁਲਕ ਉਹਨਾਂ ਨਾਲ ਸਾਨੂੰ ਪਿਆਰ ਬਣਾ ਕੇ ਰੱਖਣਾ ਚਾਹੀਦਾ, ਜਿਹਦੇ ਨਾਲ ਅੱਜ ਕੱਲ੍ਹ ਇੱਥੇ ਸਬਜ਼ੀ ਬਹੁਤ ਸਸਤੀ ਆ, ਪਾਕਿਸਤਾਨ ਚੋਂ ਬਹੁਤ ਮਹਿੰਗੀ ਆ। ਉਹਨਾਂ ਨੂੰ ਵੀ ਫਾਇਦਾ ਹੋਏਗਾ, ਸਾਨੂੰ ਵੀ ਹੋਏਗਾ। ਕਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਪਾਕਿਸਤਾਨ ਤੋਂ ਅਸੀਂ ਮੰਗਵਾਉਂਦੇ ਆ।
ਕਿਹੜੀ ਮੰਡੀ?
ਬਿੱਲਾ ਨਿਜ਼ਾਮਪੁਰ, ਪ੍ਰੈਸ ਸਕੱਤਰ, ਸਬਜ਼ੀ ਮੰਡੀ ਵੱਲਾ।
ਕੀ ਕਹਿਣਾ ਚਾਹੋਗੇ, ਬਾਰਡਰ ਬੰਦ ਹੋਣ ਦੇ ਨਾਲ ਕਿੰਨਾ ਨੁਕਸਾਨ ਹੋਇਆ ਤੇ ਵਪਾਰ ਦੇ ਉੱਪਰ ਇਹਦਾ ਅਸਰ ਕਿੰਨਾ ਪਿਆ?
ਦੇਖੋ ਜੀ, ਬਾਰਡਰ ਬੰਦ, ਬਾਰਡਰ ਦੇ ਲੜਾਈ ਵਾਲਾ ਮਾਹੌਲ ਦਾ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਵਪਾਰੀਆਂ ਦਾ, ਕਿਸਾਨਾਂ ਦਾ। ਖਾਸ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਜਦੋਂ ਕੋਈ ਲੜਾਈ ਵਾਲਾ ਮਾਹੌਲ ਵੀ ਬਣਦਾ, ਜੋ ਅੱਗੇ ਵੀ ਬਣਿਆ, ਸਭ ਤੋਂ ਜ਼ਿਆਦਾ ਬਾਰਡਰ ਸਟੇਟ ਦਾ ਕਰਕੇ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ। ਹੁਣ ਅਟਾਰੀ ਬਾਰਡਰ ਬੰਦ ਹੋ ਗਿਆ, ਉਹੀ ਚੀਜ਼ ਜਿਹੜੀ ਘੁੰਮ ਕੇ ਵਾਇਆ ਬੰਬੇ ਪੋਰਟ ਜਾਂ ਗੁਜਰਾਤ ਹੈਗੀ, ਉਹਨੂੰ ਡਬਲ ਕਿਰਾਇਆ ਪੈ ਜਾਂਦਾ, ਪਹੁੰਚਦਿਆਂ ਬੜੇ ਦਿਨ ਲੱਗ ਜਾਂਦੇ ਆ। ਇੱਥੇ ਜਿਹੜਾ 8-10 ਘੰਟਿਆਂ ਦੇ ਮਾਲ ਆ ਜਾਂਦਾ ਵਾ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਛੇਤੀ ਤੋਂ ਛੇਤੀ ਅਟਾਰੀ ਬਾਰਡਰ ਖੋਲ੍ਹਿਆ ਜਾਵੇ। ਹਾਂ, ਸਾਡੀ ਲੜਾਈ ਅੱਤਵਾਦ ਦੇ ਵਿਰੁੱਧ ਆ। ਅੱਤਵਾਦ ਨਹੀਂ ਹੋਣਾ ਚਾਹੀਦਾ, ਅੱਤਵਾਦੀਆਂ ਨੂੰ ਸਬਕ ਸਿਖਾਉਣਾ ਚਾਹੀਦਾ। ਬਾਕੀ ਜਿਹੜੇ ਗੁਆਂਢੀ ਮੁਲਕ ਉਹਨਾਂ ਨਾਲ ਸਾਨੂੰ ਪਿਆਰ ਬਣਾ ਕੇ ਰੱਖਣਾ ਚਾਹੀਦਾ, ਜਿਹਦੇ ਨਾਲ ਅੱਜ ਕੱਲ੍ਹ ਇੱਥੇ ਸਬਜ਼ੀ ਬਹੁਤ ਸਸਤੀ ਆ, ਪਾਕਿਸਤਾਨ ਚੋਂ ਬਹੁਤ ਮਹਿੰਗੀ ਆ। ਉਹਨਾਂ ਨੂੰ ਵੀ ਫਾਇਦਾ ਹੋਏਗਾ, ਸਾਨੂੰ ਵੀ ਹੋਏਗਾ। ਕਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਪਾਕਿਸਤਾਨ ਤੋਂ ਅਸੀਂ ਮੰਗਵਾਉਂਦੇ ਆ, ਅਟਾਰੀ ਬਾਰਡਰ ਖੁੱਲ੍ਹਣ ਨਾਲ ਅਫਗਾਨਿਸਤਾਨ ਤੋਂ ਸੇਬ ਵਗੈਰਾ, ਲੀਚੀ ਵਗੈਰਾ, ਕਈ ਇਹੋ ਜਿਹੇ ਹੋਰ ਵੀ ਫਰੂਟ ਆ। ਜਦੋਂ ਅੱਜ ਕੱਲ੍ਹ ਉਧਰੋਂ ਲਸਣ ਆ ਜਾਂਦਾ, ਇੱਧਰ ਪਿਆਜ਼ ਮੰਦਾ, ਪਿਆਜ਼ ਦੀ ਸਪੋਰਟ ਹੋਏਗਾ। ਇੱਥੇ ਖਰਚਾ ਬਹੁਤ ਘੱਟ ਆ, ਦੂਜੇ ਇਲਾਕੇ ਦੇ ਖਰਚਾ ਬਹੁਤ ਜ਼ਿਆਦਾ। ਔਰ ਅਸੀਂ ਸਰਕਾਰ ਨੂੰ ਇਹੋ ਹੀ ਅਪੀਲ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਮਾਹੌਲ ਸ਼ਾਂਤ ਕਰਕੇ ਬਾਰਡਰ ਖੋਲ੍ਹੇ ਜਾਣ। ਐਡਾ ਵੱਡਾ ਨੁਕਸਾਨ ਹੋ ਗਿਆ ਕਿ ਜਿੰਨੇ ਵੀ ਇੱਥੇ ਆਪਣੇ ਬਿਹਾਰ ਦੇ, ਯੂਪੀ ਦੇ ਜਿਹੜੀ ਲੇਬਰ ਸੀ, ਸਾਰੀ ਵਾਪਸ ਚਲ ਗਈ ਥੋੜਾ ਮਾਹੌਲ ਦਾ ਕਰਕੇ।
ਡਰ ਦਾ ਮਾਹੌਲ ਬਣ ਗਿਆ।
ਡਰ ਦਾ ਮਾਹੌਲ ਬਣ ਕੇ ਹਰ ਬੰਦਾ ਸੋਚਦਾ ਕਿ ਮੈਂ ਘਰ ਜਾਵਾਂ, ਦੇਖਾਂ ਜਿਸ ਤਰ੍ਹਾਂ ਦੇ। ਬਾਕੀ ਇੱਥੋਂ ਵਾਲੇ ਨੂੰ ਜਿਸ ਤਰ੍ਹਾਂ ਹੁਣ ਅੱਜ ਇਹਨਾਂ ਨੇ ਬਾਰਡਰ ਅਟਾਰੀ ਖਾਲੀ ਅਲੱਗ ਅਲੱਗ ਪਿੰਡ ਕਰਾ ਲਏ, ਉਹਨਾਂ ਲੋਕਾਂ ਲਈ ਬੜੀ ਵੱਡੀ ਮੁਸ਼ਕਲ ਆ। ਡੰਗਰ ਵੱਛਾ ਕਿੱਥੇ ਰੱਖਣਾ, ਸਾਰਾ ਤੁਹਾਨੂੰ ਪਤਾ, ਘਰ ਬਾਰ ਛੱਡ ਕੇ ਬਹੁਤ ਜ਼ਿਆਦਾ ਮੁਸ਼ਕਲ ਆ। ਸੋ ਸਰਕਾਰਾਂ ਨੂੰ ਅਪੀਲ ਆ ਕਿ ਇਹ ਮਾਹੌਲ ਨੂੰ ਸ਼ਾਂਤ ਕਰਕੇ ਅਟਾਰੀ ਬਾਰਡਰ ਵੀ ਖੋਲ੍ਹਿਆ ਜਾਵੇ, ਜਿਹਦੇ ਨਾਲ ਲੱਖਾਂ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ ਔਰ ਬਹੁਤ ਵੱਡਾ ਪੰਜਾਬ ਦਾ।
ਹਿੰਦੁਸਤਾਨ ਦਾ ਵੀ ਬਹੁਤ ਵੱਡਾ ਫਾਇਦਾ ਹੋਏਗਾ ਔਰ ਭਾਰਤ ਦਾ ਵੀ, ਪਾਕਿਸਤਾਨ ਦਾ ਵੀ ਬਹੁਤ ਵੱਡਾ ਫਾਇਦਾ ਹੋਏਗਾ। ਲੜਾਈ ਚੋਂ ਕੁਝ ਨਹੀਂ ਨਿਕਲਦਾ।
ਲੱਗਦਾ ਕਿ ਭਾਈਚਾਰੇ ਨਾਲ ਰਹਿਣਾ ਚਾਹੀਦਾ।
ਭਾਈਚਾਰੇ ਨਾਲ ਰਹਿਣਾ ਚਾਹੀਦਾ ਔਰ ਕਰੋੜਾਂ ਰੁਪਏ, ਅਰਬਾਂ ਰੁਪਏ ਸਾਡੇ ਜਿਹੜੇ ਹਥਿਆਰਾਂ ਤੇ ਹੀ ਨਜਾਇਜ਼ ਖਰਚ ਕਰਦੇ, ਉਹ ਵੀ ਸਾਡਾ ਫਾਇਦਾ ਹੋਏਗਾ।
ਗੁਰਵੀਨ ਸਿੰਘ ਜੀ।
ਕੀ ਕਹਿਣਾ ਚਾਹੋਗੇ, ਜਿਹੜੀ ਜੰਗ ਕਰਕੇ ਮਾਹੌਲ ਆ, ਮੰਡੀਆਂ ਦੇ ਉੱਪਰ ਕਿੰਨਾ ਅਸਰ ਪਿਆ, ਕਾਰੋਬਾਰ ਦੇ ਉੱਪਰ ਅਸਰ?
ਦੇਖੋ ਜੀ, ਜਿਹੜੇ ਸਾਡੇ ਜੰਗ ਦੇ ਮਾਹੌਲ ਬਣੇ ਨੇ, ਉਹਦੇ ਕਰਕੇ ਮੰਡੀਆਂ 'ਚ ਅਸਰ ਤਾਂ ਬਹੁਤ ਜ਼ਿਆਦਾ ਹੈ। ਪਹਿਲਾਂ ਤਾਂ 2-4 ਦਿਨ ਲੋਕਾਂ ਨੇ ਪੈਨਿਕ ਕਰਕੇ ਸਬਜ਼ੀ ਨੂੰ ਹਾਹਾਕਾਰ, ਲੋਕਾਂ ਨੇ ਸ਼ਹਿਰ 'ਚ ਖਬਰ ਫੈਲਾਤੀ ਜੀ ਸਬਜ਼ੀ ਮੰਡੀ ਹਾਹਾਕਾਰ ਮਚ ਗਈ, ਰਾਸ਼ਨ ਵਾਲੀਆਂ ਦੁਕਾਨਾਂ ਤੇ ਲੋਕ ਨੇ ਹਾਹਾਕਾਰ ਮਚਾਤੀ। ਜੋ ਸਾਡਾ ਜੰਗ ਦਾ ਮਾਹੌਲ ਬਣਾਇਆ ਗਿਆ ਹੈ, ਇਸ ਨੂੰ ਅਸੀਂ ਇੱਕੋ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਨੂੰ ਪੈਨਿਕ ਨਾ ਕੀਤਾ ਜਾਵੇ ਕਿ ਲੋਕਾਂ ਵੱਲੋਂ 6-6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲੈਣਾ, ਇਹ ਕਰ ਲੈਣਾ, ਉਹ ਕਰ ਲੈਣਾ। ਮੰਡੀ ਦੇ ਵਿੱਚ ਦੇਖੋ ਜੀ ਇੱਕ ਅਸਰ ਹੋਇਆ, ਸਾਡੀ ਲੇਬਰ ਵਾਲੇ ਸਾਰੇ ਚਲੇ ਗਏ ਜਿਹਦੇ ਕੋਲ ਅਸੀਂ ਪੈਸੇ ਲੈਣੇ ਆ। ਅਸੀਂ ਤਾਂ ਪ੍ਰਵਾਸੀਆਂ ਤੇ ਦੇਖੋ ਜੀ ਡਿਪੈਂਡੈਂਟ ਜਿਹਨੂੰ ਕਹਿ ਦਿੰਦੇ ਆ, ਅਸੀਂ ਇੱਕ ਪ੍ਰਵਾਸੀਆਂ ਡਿਪੈਂਡ ਆ। ਉਹਨਾਂ ਬਗੈਰ ਨਾ ਤਾਂ ਅਸੀਂ ਮਾਲ ਚੁੱਕ ਸਕਦੇ ਆ, ਉਹਨਾਂ ਤੇ ਅਸੀਂ ਡਿਪੈਂਡ ਆ, ਮਾਲ ਵੀ ਉਹੀ ਖਰੀਦਦੇ ਆ। ਜਿਹਦੇ ਕੋਲ ਅਸੀਂ ਪੇਮੈਂਟ ਲੈਣ ਜਾਂਦੇ ਆ, ਉਹਦੇ ਕੋਲ ਇੱਕੋ ਗੱਲ ਸੀ, ਦੇਖੋ ਜੀ ਜੰਗ ਦਾ ਮਾਹੌਲ ਆ, ਤੁਸੀਂ ਪੈਸੇ ਲੈਣ ਆ ਗਏ, ਕੁਛ ਵੈਸੇ ਹੀ ਬਾਹਰ ਚਲੇ ਗਏ। ਸਾਡੇ ਖੁਦ ਦੇ ਇੱਕ ਦੋ ਦਿਨ ਇੱਥੇ ਮੰਡੀ 'ਚ ਸਾਇਰਨ ਵੱਜੇ, ਮੇਰੇ ਖੁਦ ਦੇ 2-4 ਬੰਦੇ, 5 ਬੰਦੇ ਵਾਪਸ ਟ੍ਰੇਨ ਤੇ ਚਲੇ ਗਏ, ਜਿਨ੍ਹਾਂ ਕਰਕੇ ਸਾਨੂੰ ਆਪ ਨੂੰ ਬਹੁਤ ਨੁਕਸਾਨ ਹੈ, ਸਾਡਾ ਕੰਮਕਾਰ ਬੰਦ ਹੋਇਆ ਪਿਆ ਜੀ।
ਤਾਂ ਲੱਗਦਾ ਕਿ ਇਹ ਲੜਾਈ ਵੇਲੇ ਮਾਹੌਲ ਬਣਿਆ ਸੀ, ਇਹਦੇ ਵਿੱਚ ਕਾਰੋਬਾਰ ਦੇ ਉੱਪਰ ਕਿੰਨਾ ਅਸਰ ਪਿਆ, ਕਿੰਨਾ ਜਿਹੜਾ ਮਟੀਰੀਅਲ ਜਿਹੜਾ ਉੱਧਰ ਜਾਂਦਾ ਜਾਂ ਉੱਧਰੋਂ ਆਉਂਦਾ?
ਦੇਖੋ ਜੀ, ਜੇ ਆਪਾਂ ਗੱਲ ਕਰੀਏ ਬਾਹਰੋਂ ਇੱਧਰ ਆਉਣ ਦੀ, ਤਾਂ ਦੇਖੋ ਪਹਿਲਾਂ ਤੇ ਸਾਡਾ ਸਰਹੱਦੀ ਜਿਹਨੂੰ ਕਹਿ ਦਿੰਦੇ ਆ ਸਰਹੰਦ, ਜਿਹਨੂੰ ਆਪਾਂ ਆਪਣੀ ਸਰਹੱਦ ਕਹਿੰਦੇ ਆ ਵਾਹਗਾ ਬਾਰਡਰ, ਉਹ ਤਾਂ ਬਿਲਕੁਲ ਬੰਦ ਹੈ, ਜਿਸ ਤੋਂ ਸਾਨੂੰ ਮਾਲ ਨਹੀਂ ਆਉਂਦਾ, ਨਾ ਇੱਧਰੋਂ ਜਾਂਦਾ ਹੈ। ਇੱਧਰੋਂ ਨਾ ਜਾਣ ਨਾਲ ਸਾਨੂੰ ਇਹ ਨੁਕਸਾਨ ਹੈ, ਜਿਹੜਾ ਇੱਥੇ ਟਮਾਟਰ ਆ ਦੇਖੋ ਜੀ 100 ਰੁਪਏ ਦਾ ਕਰੇਟ, 60 ਰੁਪਏ ਦਾ ਕਰੇਟ, ਕਿਸਾਨਾਂ ਨੂੰ ਕਿੰਨਾ ਨੁਕਸਾਨ ਹੋ ਰਿਹਾ। ਤੇ ਜਿਹੜਾ ਬਾਹਰੋਂ ਆਉਣ ਦੀ ਗੱਲ ਹੈ, ਦੇਖੋ ਜੀ ਵਾਇਆ ਗੁਜਰਾਤ ਬਾਰਡਰ, ਇਹ ਬੰਬੇ, ਦਿੱਲੀ ਵਰਗੇ ਵੱਡੇ ਸ਼ਹਿਰਾਂ 'ਚ ਪਹਿਲਾਂ ਮਾਲ ਆ ਜਾਂਦਾ, ਫਿਰ ਉੱਥੋਂ ਇੱਥੇ ਆਉਂਦਾ ਹੈ, ਜਿਸ ਤੇ ਪ੍ਰੋਪਰ ਮਹਿੰਗਾਈ ਜਿਹਨੂੰ ਕਹਿੰਦੇ ਮਹਿੰਗਾਈ ਦੀ ਵਾਰ ਵੱਜਦੀ ਹੈ। 30 ਰੁਪਏ ਕਿਲੋ ਵਾਲੀ ਚੀਜ਼ ਇੱਥੇ ਆ ਕੇ 70 ਰੁਪਏ ਕਿਲੋ ਵਿਕਦੀ, ਜੋ ਲੋਕਾਂ ਦੀ ਜੇਬ ਤੇ ਭਾਰ ਪੈਂਦਾ ਹੈ।
ਕੀ ਕੇਂਦਰ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਕੇਂਦਰ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਜੋ ਇਹ ਜੰਗ ਦੇ ਮਾਹੌਲ ਹੈ, ਇਹਦੇ ਵਿੱਚ ਲੋਕਾਂ ਨੂੰ ਇੱਕ ਬੇਨਤੀ ਕੀਤੀ ਜਾਵੇ ਕਿ ਪੈਨਿਕ ਨਾ ਮਾਹੌਲ ਕਰਨ, ਪੈਨਿਕ ਨਾ ਕ੍ਰੀਏਟ ਕਰਨ, ਤੇ ਇੱਕੋ ਮਾਹੌਲ ਹੈ ਕਿ ਬਸ ਇੱਕ ਆਤੰਕਵਾਦ ਦੇ ਖਿਲਾਫ ਲੜਿਆ ਜਾਵੇ, ਪਰ ਜਿਹੜਾ ਜੰਗ ਦਾ ਮਾਹੌਲ ਹੈ ਉਹ ਪੈਦਾ ਨਾ ਕੀਤਾ ਜਾਵੇ।
ਲੱਗਦਾ ਕਿ ਕਾਰੋਬਾਰ ਦਾ ਕਾਫੀ ਅਸਰ ਪਿਆ?
ਬਹੁਤ ਜ਼ਿਆਦਾ ਜੀ। ਕਾਰੋਬਾਰ ਦੇਖੋ ਜੀ, ਜਿਹੜੇ ਉਹ 2-4 ਦਿਨ ਦੀ ਗੱਲ ਕਰੀਏ ਤਾਂ ਕਾਰੋਬਾਰ ਬਹੁਤ ਵੱਧ ਗਏ ਸੀ ਲੋਕਾਂ, ਪਰ ਜਿਹੜੇ ਹੁਣ ਉਸ ਤੋਂ ਬਾਅਦ 10, 15, 20 ਦਿਨ ਹੋ ਗਏ ਨੇ ਤੇ ਕਾਰੋਬਾਰ ਅਸੀਂ ਤਾਂ ਸਾਡੀਆਂ ਉਗਰਾਈਆਂ ਦੇ ਇੰਨੇ ਬੁਰੇ ਹਾਲ ਹੈ ਕਿ 5000, 10,000 ਰੁਪਏ ਤੋਂ ਵੱਧ ਉਗਰਾਈ ਨਹੀਂ ਹੋ ਰਹੀ।